ਕਿਹੜੇ ਮਹੀਨਿਆਂ 'ਚ ਆਪਾਂ ਇਹਨਾਂ ਤੋਂ ਸਭ ਤੋਂ ਜ਼ਿਆਦਾ ਜਿਹੜੀ ਕਮਾਈ ਆ ਉਹ ਕਰ ਸਕਦੇ ਹਾਂ? ਅਤੇ ਜਿਹੜਾ ਮੇਰਾ ਐਕਸਪੀਰੀਅੰਸ ਆ, ਉਹਦੇ ਮੁਤਾਬਕ ਜਿਹੜਾ ਸਤੰਬਰ ਆ, ਸਤੰਬਰ ਤੋਂ ਲੈ ਕੇ ਅਪ੍ਰੈਲ ਤੱਕ ਇਹਨਾਂ ਤੋਂ ਸਭ ਤੋਂ ਜ਼ਿਆਦਾ ਕਮਾਈ ਕੀਤੀ ਜਾਂਦੀ ਆ। ਕਿਵੇਂ? ਕਿਉਂਕਿ ਇਹਨਾਂ ਦਿਨਾਂ ਵਿੱਚ ਠੰਡ ਆ ਜਿਹੜੀ ਉਹ ਹੁੰਦੀ ਆ ਅਤੇ ਆਂਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਵਿਕਦੇ ਆ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਆ, ਇੱਥੇ ਤੱਕ ਕਿ ਪਹਿਲਾਂ ਹੀ ਬੁਕਿੰਗ ਹੁੰਦੀ ਆ। ਸਤੰਬਰ ਦੇ ਵਿੱਚ ਜਿਹੜਾ ਮੌਸਮ ਆ ਉਹ ਥੋੜ੍ਹਾ ਥੋੜ੍ਹਾ ਚੇਂਜ ਹੋਣ ਲੱਗ ਜਾਂਦਾ ਅਤੇ ਆਂਡਿਆਂ ਦੀ ਡਿਮਾਂਡ ਆ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ। ਇਹ ਦੋ ਸਾਲਾਂ ਦਾ ਮੇਰਾ ਐਕਸਪੀਰੀਅੰਸ ਆ। ਅਤੇ ਦਸੰਬਰ, ਨਵੰਬਰ, ਜਨਵਰੀ, ਫਰਵਰੀ, ਇਹਨਾਂ ਦਿਨਾਂ ਵਿੱਚ ਤਾਂ ਬਾਕੀ ਮਹੀਨਿਆਂ ਨਾਲੋਂ ਵੀ ਜ਼ਿਆਦਾ ਡਿਮਾਂਡ ਹੁੰਦੀ ਆ। ਇੱਥੇ ਤੱਕ ਕਿ ਕਈ ਕਹਿ ਦਿੰਦੇ ਨੇ ਕਿ ਸਾਨੂੰ ਵੀਹ ਰੁਪਏ ਅੰਡਾ ਦੇ ਦਿਓ, ਸਾਨੂੰ ਚਾਹੇ ਪੰਦਰਾਂ ਰੁਪਏ ਅੰਡਾ ਦੇ ਦਿਓ, ਪਰ ਆਪਾਂ ਜਿਹੜਾ ਇੱਕੋ ਹੀ ਰੇਟ ਰੱਖਿਆ ਹੋਇਆ ਸਾਰਿਆਂ ਲਈ, ਦਸ ਰੁਪਏ ਇੱਕ ਅੰਡੇ ਦੇ, ਕਿਉਂਕਿ ਜਿਹੜਾ ਸਬਰ ਆ ਉਹ ਜ਼ਰੂਰੀ ਆ। ਕਿਸੇ ਵੀ ਕੰਮ ਦੇ ਵਿੱਚ ਸਬਰ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਇੱਕਦਮ ਜ਼ਿਆਦਾ ਦੇ ਚੱਕਰ ਵਿੱਚ ਪਵਾਂਗੇ ਨਾ, ਫਿਰ ਆਪਣਾ ਨੁਕਸਾਨ ਹੀ ਕਰਾਵਾਂਗੇ। ਅਤੇ ਮੈਂ ਜਿਹੜਾ ਰੇਟ ਆ ਉਹ ਇੱਕ ਹੀ ਰੱਖਿਆ ਹੋਇਆ ਆ, ਦਸ ਰੁਪਏ ਨੂੰ ਇੱਕ ਅੰਡਾ। ਅਤੇ ਜਿਹੜੀ ਟਰੇ ਆ ਉਹ ਹੋ ਗਈ ਤਿੰਨ ਸੌ ਦੀ, ਅਤੇ ਇੱਕ ਟਰੇ ਦੇ ਵਿੱਚ ਤੀਹ ਅੰਡੇ ਹੁੰਦੇ ਨੇ। ਅਤੇ ਅਪ੍ਰੈਲ ਤੱਕ ਇਹਨਾਂ ਦੇ ਆਂਡਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਆ। ਮੇਰੇ ਕੋਲ ਅੱਜ ਹੀ ਦੋ ਤਿੰਨ ਦਿਨ ਦੀ ਜਿਹੜੀ ਬੁਕਿੰਗ ਆ ਉਹ ਹੋ ਗਈ ਆ, ਜਦ ਕਿ ਸਤੰਬਰ ਮਹੀਨਾ ਅਜੇ ਚੱਲਦਾ ਆ। ਇਹਨਾਂ ਦਿਨਾਂ ਵਿੱਚ ਫਿਰ ਵੀ ਥੋੜ੍ਹੀ ਜਿਹੀ ਗਰਮੀ ਹੁੰਦੀ ਆ, ਪਰ ਆਂਡਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਜਿਹੜੀ ਹੁਣ ਤੋਂ ਹੀ ਆ। ਇਹ ਕਹਿ ਲਓ ਕਿ ਜਿਹੜੇ ਗਾਹਕ ਆ ਉਹ ਖਾਲੀ ਹੱਥ ਵਾਪਸ ਜਾਂਦੇ ਨੇ। ਅਤੇ ਤੁਸੀਂ ਹੁਣ ਅੰਦਾਜ਼ਾ ਲਾ ਸਕਦੇ ਆ ਇਹਨਾਂ ਗੱਲਾਂ ਤੋਂ ਕਿ ਹਾਂ ਬਈ ਇਸ ਕੰਮ ਦੇ ਵਿੱਚ ਕਿੰਨਾ ਫਾਇਦਾ ਆ। ਅਤੇ ਸਰਦੀਆਂ ਦੇ ਵਿੱਚ ਜ਼ਿਆਦਾ ਜਦੋਂ ਸਰਦੀਆਂ ਹੁੰਦੀਆਂ ਆ, ਉਦੋਂ ਇਹਨਾਂ ਦੀ ਡਿਮਾਂਡ ਕਿਉਂ ਜ਼ਿਆਦਾ ਹੁੰਦੀ ਆ, ਇਹਨਾਂ ਮਹੀਨਿਆਂ ਵਿੱਚ ਕਿਉਂ ਜ਼ਿਆਦਾ ਹੁੰਦੀ ਆ? ਕਿਉਂਕਿ ਠੰਡ ਜਿਹੜੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਇੱਥੇ ਤੱਕ ਕਿ ਜਿਹੜੇ ਡਾਕਟਰ ਅੱਜ ਕੱਲ੍ਹ ਉਹ ਦੇਸੀ ਆਂਡੇ ਹੀ ਦੱਸਦੇ ਨੇ। ਕਿਸੇ ਦੇ ਸੱਟ ਲੱਗ ਜਾਵੇ ਜਾਂ ਕਿਸੇ ਦਾ ਬੱਚਾ ਬਿਮਾਰ ਆ, ਖੰਘ ਰੇਸ਼ਾ ਆ, ਅਤੇ ਉਹਨਾਂ ਨੂੰ ਦੇਸੀ ਆਂਡੇ ਹੀ ਦੱਸਦੇ ਨੇ। ਕਿਉਂ, ਮੈਨੂੰ ਕਿਵੇਂ ਪਤਾ ਹੈ ਨਾ? ਅਤੇ ਤੁਸੀਂ ਸੋਚਦੇ ਹੋਣੇ ਆ ਕਿ ਮੈਂ ਸ਼ਾਇਦ ਆਪਣੇ ਕੋਲੋਂ ਕਹੀ ਜਾਂਦੀ ਹਾਂ, ਕਿਉਂਕਿ ਸਾਡੇ ਕੋਲ ਜਿਹੜੇ ਗਾਹਕ ਆ ਉਹ ਆਉਂਦੇ ਆ, ਉਹ ਕਈ ਵਾਰੀ ਤਰਲੇ ਜਿਹੇ ਕਰਨ ਲੱਗ ਪੈਂਦੇ ਆ ਕਿ ਹਾਂ ਬਈ ਸਾਡੇ ਲਈ ਰੱਖ ਲਿਓ, ਸਾਡਾ ਜਿਹੜਾ ਬੱਚਾ ਆ ਉਹ ਬਿਮਾਰ ਆ, ਜਾਂ ਸਾਡੇ ਕਿਸੇ ਦੇ ਸੱਟ ਲੱਗੀ ਆ, ਸਾਨੂੰ ਜ਼ਰੂਰੀ ਚਾਹੀਦੇ ਆ। ਅਤੇ ਹੁੰਦੀ ਹੈ ਇੱਦਾਂ, ਜਿਹੜੀ ਜਿਹੜੇ ਦੇਸੀ ਆਂਡੇ ਆ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ। ਅਤੇ ਮੈਂ ਤਾਂ ਜਿਹੜਾ ਮੇਰਾ ਬਿਜ਼ਨਸ ਕਰਨ ਦਾ ਮਤਲਬ ਕਿ ਐਕਸਪੀਰੀਅੰਸ ਆ, ਉਹਦੇ ਹਿਸਾਬ ਨਾਲ ਜੇ ਮੈਂ ਤੁਹਾਨੂੰ ਕਹਾਂ, ਤੁਸੀਂ ਅਪ੍ਰੈਲ ਦੇ ਵਿੱਚ ਆ ਜਿਹੜੀਆਂ ਮੁਰਗੀਆਂ ਬੇਸ਼ੱਕ ਸੇਲ ਕਰ ਦਿਓ, ਥੋੜ੍ਹੀਆਂ ਵਿੱਚੋਂ ਘਟਾ ਦਿਓ ਇਹਨਾਂ ਨੂੰ। ਫਿਰ ਮਈ, ਜੂਨ, ਜੁਲਾਈ, ਅਗਸਤ, ਜੁਲਾਈ ਦੇ ਵਿੱਚ ਜਾਂ ਅਗਸਤ ਦੇ ਵਿੱਚ ਤੁਹਾਨੂੰ ਜਿਹੜੇ ਨਵੇਂ ਚੂਚੇ ਆ ਉਹ ਵੱਡੇ ਫਾਰਮਾਂ ਤੋਂ ਮਿਲ ਜਾਣੇ ਆ। ਤੁਸੀਂ ਨਵੇਂ ਸਿਰੇ ਦੁਬਾਰਾ ਤੋਂ ਹੋਰ ਮੁਰਗੀਆਂ ਜਿਹੜੀਆਂ ਆ ਮਾਰਚ ਤੱਕ ਲਈ, ਅਗਸਤ ਵਿੱਚ ਜਾਂ ਜੁਲਾਈ ਤੋਂ ਲੈ ਕੇ ਤੁਸੀਂ ਇਹਨਾਂ ਨੂੰ ਹੋਰ ਨਵੇਂ ਨਵੀਆਂ ਮੁਰਗੀਆਂ ਜਿਹੜੀਆਂ ਤੁਸੀਂ ਪਾ ਸਕਦੇ ਆ। ਅਤੇ ਬਾਕੀ ਜੇ ਆਪਾਂ ਬਾਕੀ ਮਹੀਨਿਆਂ ਦੀ ਗੱਲ ਕਰੀਏ, ਉਦੋਂ ਵੀ ਕੋਈ ਬਹੁਤਾ ਇਹ ਨਹੀਂ ਹੈਗਾ ਕਿ ਇਹਨਾਂ ਦਾ ਰੇਟ ਆ ਜਿਹੜਾ ਥੱਲੇ ਜਾਂਦਾ ਜਾਂ ਫਿਰ ਆਂਡਿਆਂ ਦੀ ਜਿਹੜੀ ਡਿਮਾਂਡ ਆ ਉਹ ਘੱਟ ਜਾਂਦੀ ਆ। ਨਹੀਂ, ਜੇਕਰ ਤੁਹਾਡੇ ਪੱਕੇ ਗਾਹਕ ਲੱਗੇ ਹੋਏ ਨੇ, ਉਹ ਆਂਡੇ ਲੈ ਹੀ ਜਾਂਦੇ ਨੇ ਗਰਮੀਆਂ ਦੇ ਵਿੱਚ ਵੀ। ਜਿਵੇਂ ਕਿ ਸਾਡੇ ਹੁਣ ਕੁਛ ਜਿਹੜੇ ਗਾਹਕ ਆ ਉਹ ਡਿਊਟੀ ਕਰਦੇ ਨੇ ਸਾਡੇ ਪਿੰਡ, ਅਤੇ ਉਹ ਹਫ਼ਤੇ ਬਾਅਦ ਜਾਂ ਵੀਹ ਦਿਨਾਂ ਬਾਅਦ ਆਂਡੇ ਜਿਹੜੇ ਆ ਉਹ ਜ਼ਰੂਰ ਲੈ ਕੇ ਜਾਂਦੇ ਨੇ ਗਰਮੀਆਂ ਦੇ ਵਿੱਚ। ਅਤੇ ਸਾਨੂੰ ਜਿਹੜਾ ਆ ਗਰਮੀਆਂ ਦੇ ਵਿੱਚ ਵੀ ਕੋਈ ਵੀ ਇਹਨਾਂ ਤੋਂ ਨੁਕਸਾਨ ਆ ਜਿਹੜਾ ਜਾਂ ਕਹਿ ਲਓ ਵੀ ਘਾਟਾ ਆ, ਉਹ ਨਹੀਂ ਪੈਂਦਾ। ਹਾਂ, ਇੰਨਾ ਆ ਕਿ ਜੇਕਰ ਤੁਸੀਂ ਇਹਨਾਂ ਦਾ ਰੇਟ ਥੋੜ੍ਹਾ ਜਿਹਾ ਥੱਲੇ ਕਰਦੇ ਹੋ ਉਹਨਾਂ ਦਿਨਾਂ ਵਿੱਚ, ਤਾਂ ਥੋੜ੍ਹੇ ਸੌਖੇ ਸੇਲ ਹੋ ਜਾਣਗੇ, ਕਿਉਂਕਿ ਗਰਮੀ ਵੱਧ ਹੁੰਦੀ ਆ ਅਤੇ ਥੋੜ੍ਹੀ ਜਿਹੀ ਇਹਨਾਂ ਦੀ ਡਿਮਾਂਡ ਆ ਜਿਹੜੀ ਉਹ ਘੱਟ ਜਾਂਦੀ ਆ। ਅਤੇ ਗਰਮੀਆਂ ਦੇ ਵਿੱਚ ਆ ਜਿਹੜੀ ਆਪਾਂ ਕਈ ਵਾਰੀ ਜਿਹੜੀ ਟਰੇ ਆ ਉਹ ਢਾਈ ਸੌ ਦੀ ਕਰ ਦਈਦੀ ਆ, ਵੈਸੇ ਹੁੰਦੀ ਆ ਤਿੰਨ ਸੌ ਦੀ। ਤਿੰਨ ਸੌ ਦੀ ਟਰੇ ਹੁੰਦੀ ਆ ਅਤੇ ਇੱਕ ਟਰੇ ਦੇ ਵਿੱਚ ਤੀਹ ਆਂਡੇ ਹੁੰਦੇ ਆ, ਮਤਲਬ ਕਿ ਦਸ ਰੁਪਏ ਦਾ ਇੱਕ। ਅਤੇ ਜੇਕਰ ਆਪਾਂ ਜ਼ਿਆਦਾ ਗਰਮੀ ਆ, ਸੇਲ ਘੱਟ ਹੋ ਰਹੀ ਆ, ਅਤੇ ਢਾਈ ਸੌ ਦੀ ਵੀ ਜਿਹੜੀ ਟਰੇ ਆ ਉਹ ਕਰ ਦਈਦੀ ਆ, ਆਰਾਮ ਨਾਲ ਵਿਕ ਜਾਂਦੇ ਨੇ, ਕੋਈ ਵੀ ਜਿਹੜੀ ਦਿੱਕਤ ਆ ਉਹ ਨਹੀਂ ਆਉਂਦੀ। ਕਈਆਂ ਨੂੰ ਇਹ ਹੁੰਦਾ ਕਿ ਗਰਮੀਆਂ ਦੇ ਵਿੱਚ ਅਸੀਂ ਕੀ ਕਰਾਂਗੇ, ਠੀਕ ਆ, ਅਤੇ ਇੱਦਾਂ ਦਾ ਕੁਛ ਨਹੀਂ ਆ, ਆਂਡੇ ਵਿਕ ਜਾਂਦੇ ਨੇ, ਕੋਈ ਵੀ ਜਿਹੜੀ ਦਿੱਕਤ ਆ ਉਹ ਨਹੀਂ ਆਉਂਦੀ। ਅਤੇ ਬਾਕੀ ਜੇ ਕਿਸੇ ਦੇ ਮਨ 'ਚ ਕੋਈ ਹੋਰ ਸਵਾਲ ਹੋਵੇ ਤਾਂ ਮੈਨੂੰ ਕਮੈਂਟ ਕਰ ਸਕਦਾ ਆ, ਠੀਕ ਆ। ਅਤੇ ਬਾਕੀ ਮੈਂ ਲਾਸਟ ਵਿੱਚ ਤੁਹਾਨੂੰ ਦੱਸ ਦੇਵਾਂ, ਮੇਰਾ ਕੋਈ ਬਹੁਤ ਵੱਡਾ ਫਾਰਮ ਨਹੀਂ ਹੈਗਾ, ਆਪਾਂ ਜਿਹੜਾ ਸਾਈਡ ਬਿਜ਼ਨਸ ਦੇ ਤੌਰ 'ਤੇ ਕੰਮ ਕਰਦੇ ਹਾਂ ਅਤੇ ਮੈਨੂੰ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਇਆ ਆ ਅਤੇ ਅੱਗੇ ਵੀ ਹੋਵੇਗਾ, ਕਿਉਂਕਿ ਐਕਸਪੀਰੀਅੰਸ ਹੋ ਗਿਆ ਹੁਣ ਇਹ ਵਾਲਾ ਬਿਜ਼ਨਸ ਜਿਹੜਾ ਕਰਨ ਦਾ। ਅਤੇ ਤੁਸੀਂ ਵੀ ਜੇ ਕੋਈ ਕਰਨਾ ਚਾਹੁੰਦੇ ਆ ਅਤੇ ਤੁਹਾਡੇ ਕੋਲ ਜਗ੍ਹਾ ਹੈਗੀ ਆ ਖੁੱਲ੍ਹੀ, ਜਾਂ ਤੁਸੀਂ ਛੱਤ 'ਤੇ ਰੱਖਣਾ ਆ ਸਾਈਡ ਬਿਜ਼ਨਸ ਦੇ ਤੌਰ 'ਤੇ, ਤਾਂ ਇਹ ਕੰਮ ਜ਼ਰੂਰ ਸ਼ੁਰੂ ਕਰੋ।
ਖਾਸ ਕਰ ਖੇਤੀਬਾੜੀ ਵਾਲੇ, ਖੇਤੀਬਾੜੀ ਵਾਲਿਆਂ ਲਈ ਬਹੁਤ ਹੀ ਵਧੀਆ ਜਿਹੜਾ ਇਹੋ ਕੰਮ ਆ ਸਾਈਡ ਬਿਜ਼ਨਸ ਦੇ ਤੌਰ 'ਤੇ। ਬਾਕੀ ਮੈਂ ਵੀਡੀਓ ਹੋਰ ਵੀ ਬਣਾਈਆਂ ਆ, ਹਰੇਕ ਚੀਜ਼ ਬਾਰੇ ਜਿਹੜੀ ਜਾਣਕਾਰੀ ਆ ਉਹ ਮੈਂ ਦਿੰਦੀ ਰਹਿੰਦੀ ਹਾਂ ਅਤੇ ਅੱਗੇ ਵੀ ਆਪਾਂ ਦੇਵਾਂਗੇ। ਅਤੇ ਜੇ ਕੁਛ ਤੁਹਾਡੇ ਮਨ 'ਚ ਸਵਾਲ ਹੈਗਾ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ, ਆਪਾਂ ਉਸ ਦੇ ਹਿਸਾਬ ਨਾਲ ਵੀ ਜਿਹੜੀ ਵੀਡੀਓ ਆ ਜ਼ਰੂਰ ਬਣਾਵਾਂਗੇ। ਧੰਨਵਾਦ।